Punjab ਵਿੱਚ ਇਲੈਕਸ਼ਨ 7ਵੇਂ ਚਰਨ ਯਾਨੀ ਕਿ 1 ਜੂਨ ਨੂੰ ਹੋਣੀ ਹੈ। ਉੱਥੇ ਹੀ Ludhiana ਸੀਟ ਨੂੰ ਲੈ ਕੇ ਪੇਚ ਫਸਿਆ ਹੋਇਆ ਹੈ। ਬਿਲਕੁਲ ਜੀ, ਆਮ ਆਦਮੀ ਪਾਰਟੀ ਨੇ ਆਪਣਾ ਕੈਂਡੀਡੇਟ ਦੇ ਦਿੱਤਾ ਹੈ, ਅਕਾਲੀ ਦਲ ਨੇ ਵੀ ਆਪਣਾ ਕੈਂਡੀਡੇਟ ਦੇ ਦਿੱਤਾ ਹੈ ਤੇ ਭਾਰਤੀ ਜਨਤਾ ਪਾਰਟੀ ਨੇ ਵੀ ਆਪਣਾ ਕੈਂਡੀਡੇਟ ਦਿੱਤਾ ਹੈ। Congress ਨੂੰ ਲੈ ਕੇ ਪੇਚ ਫਸਿਆ ਹੋਇਆ ਹੈ, ਜਿੱਥੇ ਭਾਰਤ ਭੂਸ਼ਣ ਆਸ਼ੂ ਦਾ ਨਾਂ ਚੱਲ ਰਿਹਾ ਹੈ, ਸੰਜੇ ਤਲਵਾਰ ਦਾ ਨਾਂ ਚੱਲ ਰਿਹਾ ਹੈ, ਪ੍ਰਗਟ ਸਿੰਘ ਦਾ ਨਾਂ ਚੱਲ ਰਿਹਾ ਹੈ, ਉੱਥੇ ਹੀ ਹੁਣ ਇੱਕ ਨਾਂ ਹੋਰ ਆਇਆ ਹੈ। ਬਿਲਕੁਲ ਜੀ, ਪੰਜਾਬ ਦੇ ਪ੍ਰਦੇਸ਼ ਪ੍ਰਧਾਨ Raja Warring। Raja Warring ਲੁਧਿਆਣੇ ਤੋਂ ਟਿਕਟ ਲੜ ਸਕਦੇ ਨੇ, ਲੈ ਸਕਦੇ ਨੇ ਤੇ ਚੁਣਾਵ ਲੜ ਸਕਦੇ ਨੇ। ਸੂਤਰਾਂ ਦੀ ਸਮਝ ਜਾਣੀਏ ਤਾਂ ਇਹ ਸੀਟ Congress ਨੇ ਹਰ ਹਾਲਤ 'ਚ ਜਿੱਤਣੀ ਹੈ, ਕਿਉਂਕਿ ਇਹ ਸੀਟ 'ਚ ਪਿਛਲੇ ਐਮਪੀ ਰਵਨੀਤ ਬਿੱਟੂ, ਜੋ ਕਿ Congress ਤੋਂ ਇੱਥੇ ਐਮਪੀ ਸੀ, ਉਹ ਛੱਡ ਕੇ ਭਾਰਤੀ ਜਨਤਾ ਪਾਰਟੀ ਤੇ ਚਲੇ ਗਏ ਨੇ ਤੇ Congress ਨੂੰ ਇਹ ਸੀਟ ਇੱਕ ਚੈਲੰਜ ਲੱਗਦੀ ਹੈ ਕਿ ਸਾਡਾ ਬੰਦਾ ਛੱਡ ਕੇ ਭਾਰਤੀ ਜਨਤਾ ਪਾਰਟੀ ਤੇ ਗਿਆ ਤੇ ਅਸੀਂ ਇਹ ਸੀਟ ਨਹੀਂ ਜਾਣ ਦੇਣੀ। ਪਿਛਲੇ ਲਗਾਤਾਰ ਦੋ ਵਾਰ ਇਹ ਸੀਟ 'ਚ Congress ਵਿਨਰ ਰਹੀ ਹੈ ਰਵਨੀਤ ਬਿੱਟੂ ਦੇ ਰੂਪ ਤੇ। ਇਸ ਕਰਕੇ Congress ਨੂੰ ਇਹ ਸੀਟ ਨੱਕ ਦਾ ਸਵਾਲ ਬਣੀ ਹੋਈ ਹੈ। ਹਜੇ ਤੱਕ Congress ਇਸ ਸੀਟ ਤੇ ਕੈਂਡੀਡੇਟ ਤੈਅ ਨਹੀਂ ਕਰ ਪਾ ਰਹੀ ਹੈ। ਪਰ ਸੂਤਰਾਂ ਦੀ ਮੰਨੀਏ ਹੁਣ ਪੰਜਾਬ ਦੇ ਪ੍ਰਦੇਸ਼ ਪ੍ਰਧਾਨ Raja Warring ਵੀ ਇਸ ਸੀਟ ਤੋਂ ਚੁਣਾਵ ਲੜ ਸਕਦੇ ਨੇ। Punjab ਵਿੱਚ ਇਲੈਕਸ਼ਨ 7ਵੇਂ ਚਰਨ ਯਾਨੀ ਕਿ 1 ਜੂਨ ਨੂੰ ਹੋਣੀ ਹੈ। ਉੱਥੇ ਹੀ Ludhiana ਸੀਟ ਨੂੰ ਲੈ ਕੇ ਪੇਚ ਫਸਿਆ ਹੋਇਆ ਹੈ। ਬਿਲਕੁਲ ਜੀ, ਆਮ ਆਦਮੀ ਪਾਰਟੀ ਨੇ ਆਪਣਾ ਕੈਂਡੀਡੇਟ ਦੇ ਦਿੱਤਾ ਹੈ, ਅਕਾਲੀ ਦਲ ਨੇ ਵੀ ਆਪਣਾ ਕੈਂਡੀਡੇਟ ਦੇ ਦਿੱਤਾ ਹੈ ਤੇ ਭਾਰਤੀ ਜਨਤਾ ਪਾਰਟੀ ਨੇ ਵੀ ਆਪਣਾ ਕੈਂਡੀਡੇਟ ਦਿੱਤਾ ਹੈ। Congress ਨੂੰ ਲੈ ਕੇ ਪੇਚ ਫਸਿਆ ਹੋਇਆ ਹੈ, ਜਿੱਥੇ ਭਾਰਤ ਭੂਸ਼ਣ ਆਸ਼ੂ ਦਾ ਨਾਂ ਚੱਲ ਰਿਹਾ ਹੈ, ਸੰਜੇ ਤਲਵਾਰ ਦਾ ਨਾਂ ਚੱਲ ਰਿਹਾ ਹੈ, ਪ੍ਰਗਟ ਸਿੰਘ ਦਾ ਨਾਂ ਚੱਲ ਰਿਹਾ ਹੈ, ਉੱਥੇ ਹੀ ਹੁਣ ਇੱਕ ਨਾਂ ਹੋਰ ਆਇਆ ਹੈ। ਬਿਲਕੁਲ ਜੀ, Punjab ਦੇ ਪ੍ਰਦੇਸ਼ ਪ੍ਰਧਾਨ Raja Warring। Raja Warring ਲੁਧਿਆਣੇ ਤੋਂ ਟਿਕਟ ਲੜ ਸਕਦੇ ਨੇ, ਲੈ ਸਕਦੇ ਨੇ ਤੇ ਚੁਣਾਵ ਲੜ ਸਕਦੇ ਨੇ। ਸੂਤਰਾਂ ਦੀ ਸਮਝ ਜਾਣੀਏ ਤਾਂ ਇਹ ਸੀਟ Congress ਨੇ ਹਰ ਹਾਲਤ 'ਚ ਜਿੱਤਣੀ ਹੈ, ਕਿਉਂਕਿ ਇਹ ਸੀਟ 'ਚ ਪਿਛਲੇ ਐਮਪੀ ਰਵਨੀਤ ਬਿੱਟੂ, ਜੋ ਕਿ Congress ਤੋਂ ਇੱਥੇ ਐਮਪੀ ਸੀ, ਉਹ ਛੱਡ ਕੇ ਭਾਰਤੀ ਜਨਤਾ ਪਾਰਟੀ ਤੇ ਚਲੇ ਗਏ ਨੇ ਤੇ Congress ਨੂੰ ਇਹ ਸੀਟ ਇੱਕ ਚੈਲੰਜ ਲੱਗਦੀ ਹੈ ਕਿ ਸਾਡਾ ਬੰਦਾ ਛੱਡ ਕੇ ਭਾਰਤੀ ਜਨਤਾ ਪਾਰਟੀ ਤੇ ਗਿਆ ਤੇ ਅਸੀਂ ਇਹ ਸੀਟ ਨਹੀਂ ਜਾਣ ਦੇਣੀ। ਪਿਛਲੇ ਲਗਾਤਾਰ ਦੋ ਵਾਰ ਇਹ ਸੀਟ 'ਚ Congress ਵਿਨਰ ਰਹੀ ਹੈ ਰਵਨੀਤ ਬਿੱਟੂ ਦੇ ਰੂਪ ਤੇ। ਇਸ ਕਰਕੇ Congress ਨੂੰ ਇਹ ਸੀਟ ਨੱਕ ਦਾ ਸਵਾਲ ਬਣੀ ਹੋਈ ਹੈ। ਹਜੇ ਤੱਕ Congress ਇਸ ਸੀਟ ਤੇ ਕੈਂਡੀਡੇਟ ਤੈਅ ਨਹੀਂ ਕਰ ਪਾ ਰਹੀ ਹੈ। ਪਰ ਸੂਤਰਾਂ ਦੀ ਮੰਨੀਏ ਹੁਣ Punjab ਦੇ ਪ੍ਰਦੇਸ਼ ਪ੍ਰਧਾਨ Raja Warring ਵੀ ਇਸ ਸੀਟ ਤੋਂ ਚੁਣਾਵ ਲੜ ਸਕਦੇ ਨੇ।